ਸਰ, ਅੱਜ ਜਿਹੜਾ ਧਰਨਾ ਲੱਗਾ ਵਾ, ਇਹ ਕਿਸ ਸੰਬੰਧ ਵਿੱਚ ਧਰਨਾ ਲੱਗਾ ਸਰ?
ਜਿਹੜਾ ਇਹ ਧਰਨਾ ਹੈ, ਸਾਰੇ ਹੀ ਜਾਣਦੇ ਆ ਕਿ ਫਗਵਾੜਾ ਮਿੱਲ ਵੱਲ ਜਿਹੜੀ ਕਿਸਾਨਾਂ ਦੀ ਬਕਾਇਆ ਰਾਸ਼ੀ ਤਕਰੀਬਨ 28 ਕਰੋੜ ਪਲੱਸ 5 ਕਰੋੜ ਵਿਆਜ ਨੂੰ ਲੈ ਕੇ ਇਹ ਲੰਮਾ ਸੰਘਰਸ਼ ਜਿਹੜਾ ਉਹ ਚੱਲਦਾ ਆ ਰਿਹਾ। ਹੁਣ ਵੀ ਟਕਰਾਅ ਦੀ ਸਥਿਤੀ ਬਣ ਗਈ ਹੈ। ਜਿਹੜੀਆਂ ਪ੍ਰਾਪਰਟੀਆਂ ਨਿਲਾਮੀ ਤੇ ਲੱਗੀਆਂ ਹਾਈ ਕੋਰਟ, ਮਾਨਯੋਗ ਹਾਈ ਕੋਰਟ ਦੀ ਡਾਇਰੈਕਸ਼ਨ ਦੇ ਨਾਲ, ਉਹ ਨਿਲਾਮੀ ਦੇ ਰੇਟ ਬਹੁਤ ਜ਼ਿਆਦਾ ਰੱਖ ਦਿੱਤੇ ਗਏ, ਤਾਂ ਕਰਕੇ ਕੋਈ ਵੀ ਜ਼ਮੀਨ ਲੈਣ ਵਾਸਤੇ ਜਿਹੜਾ ਨਿਲਾਮੀ 'ਚ ਸ਼ਾਮਲ ਨਹੀਂ ਹੋਇਆ। ਪਰ ਅਸੀਂ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਕੀਤੀ ਹੈ ਕਿ ਤੁਸੀਂ ਮਿੱਲ ਜਿਨ੍ਹਾਂ ਨੇ ਹੁਣ ਖਰੀਦੀ ਹੈ, ਮਿੱਲ ਦੇ ਹੁਣ ਵਾਲੇ ਮਾਲਕ ਤੇ ਪੁਰਾਣੇ ਮਾਲਕ ਤੇ ਵਿੱਚ ਹੀ ਕਿਸਾਨ ਤੇ ਪ੍ਰਸ਼ਾਸਨ ਪਾਰਟੀ ਬਣ ਕੇ ਦੁਬਾਰਾ ਬੈਠੋ, ਮਸਲੇ ਦਾ ਆਪਾਂ ਹੱਲ ਕਰੀਏ। ਆਪਣੇ ਭੈਣ ਭਰਾ ਦਰੀਆਂ ਦੇ ਉੱਤੇ ਬਾਰ-ਬਾਰ ਬਹਿਣ, ਆਪਣੇ ਬੰਦਿਆਂ ਦਾ ਜਲੂਸ ਕੱਢਣੇ ਕੋਈ ਚੰਗੀ ਗੱਲ ਨਹੀਂ, ਚੰਗਾ ਨਹੀਂ ਲੱਗਦਾ, ਕਿਸੇ ਦਾ ਦਿਲ ਨਹੀਂ ਕਰਦਾ ਬਾਰ-ਬਾਰ ਇੱਕੋ ਹੀ ਗੱਲ ਨੂੰ ਲੈ ਕੇ ਸੰਘਰਸ਼ ਕਰਨਾ। 27 ਕਰੋੜ ਰੁਪਈਆ ਪਾਰਟੀਕੂਲਰ ਇੱਕ 1600 ਕਿਸਾਨਾਂ ਦਾ ਹੈ, ਕਿਸੇ ਦਾ 50,000 ਆ, ਕਿਸੇ ਦਾ 60,000 ਆ, ਹਰ ਇੱਕ ਦੀਆਂ ਲੋੜਾਂ ਨੇ। ਤੇ ਜੇ ਬੈਂਕ ਦੇ ਵਿੱਚ FD ਕਰਾਈ ਹੋਵੇ ਤੇ ਉਹ ਵੀ 6-7 ਸਾਲਾਂ ਬਾਅਦ ਮੈਚਿਓਰ ਹੋ ਜਾਂਦੀ, ਦੁੱਗਣੀ ਹੋ ਜਾਂਦੀ ਆ। ਪਰ ਇੱਥੇ ਦੇ ਆਪਣੇ ਪੈਸੇ ਲੈਣ ਵਾਸਤੇ ਕਿਸਾਨ ਜਿਹੜੇ ਆ ਸੰਘਰਸ਼ ਕਰ ਰਹੇ ਆ। ਪਰ ਸਾਡੀ ਪ੍ਰਸ਼ਾਸਨ ਅੱਗੇ ਪੁਰਜ਼ੋਰ ਤੇ ਪੰਜਾਬ ਸਰਕਾਰ ਅੱਗੇ ਬੇਨਤੀ ਰਹੀ ਹੈ ਕਿ ਇਹਦਾ ਮਸਲੇ ਦਾ ਹੱਲ ਸਰਕਾਰ ਵਾਸਤੇ ਕੋਈ ਵੱਡੀ ਗੱਲ ਨਹੀਂ। ਜਾਂ ਤਾਂ ਨਵੇਂ ਮਾਲਕਾਂ ਦੇ ਉੱਤੇ ਜਿਹੜਾ ਵਾ ਉਹ ਪ੍ਰੈਸ਼ਰ ਪਾ ਕੇ ਤੇ 27 ਕਰੋੜ ਰੁਪਈਆ ਸਾਨੂੰ ਦਵਾਇਆ ਜਾਵੇ, ਉਹ ਜਿਨ੍ਹਾਂ ਤੋਂ ਮਿੱਲ ਲਈ ਹੈ ਜਿੱਦਾਂ ਮਰਜ਼ੀ ਕਰਨ। ਸਾਡਾ ਤਰਕ ਇੱਥੇ ਇਹ ਹੈ ਕਿ ਜਦੋਂ ਆਪਾਂ ਕੋਈ ਵੀ ਜ਼ਮੀਨ ਖਰੀਦਦੇ ਆ, ਉਸ ਜ਼ਮੀਨ ਦੇ ਉੱਤੇ ਪੁਰਾਣੇ ਮਾਲਕ ਨੇ ਲੋਨ ਚੱਕਿਆ ਤੇ ਉਹਦੀ ਰਜਿਸਟਰੀ ਨਹੀਂ ਹੋ ਸਕਦੀ ਜਿੰਨਾ ਚਿਰ ਲੋਨ ਜਿਹੜਾ ਉਹਨੂੰ ਆਪਾਂ ਜਿਹੜੀ ਕਿਤਾਬੀ ਗੱਲਾਂ ਨੇ ਵੀ ਕਹੀਦਾ ਵੀ ਪੱਖ ਕਰਾ ਲਈਏ। ਭਾਵ ਵੀ ਇਹ ਜਿਹੜੀ ਫਰਮ ਲੈ ਲਈ ਹੈ ਤੇ ਫਰਮ ਦੀ ਦੇਣਦਾਰੀ ਵੀ ਨਵੇਂ ਮਾਲਕਾਂ ਦੀ ਬਣਦੀ ਹੈ। ਸੰਘਰਸ਼ ਜਾਰੀ ਰਹੇਗਾ। ਸੰਘਰਸ਼ਸ਼ੀਲ ਬੰਦੇ ਜਿਹੜੇ ਉਹ ਸੜਕਾਂ ਤੇ ਬਾਰ-ਬਾਰ ਆਉਣਗੇ ਜਿੰਨਾ ਚਿਰ ਕਾਰਪੋਰੇਟ ਘਰਾਣੇ, ਛੋਟੇ-ਛੋਟੇ ਜਿਹੜੇ ਕਾਰਪੋਰੇਟ ਘਰਾਣੇ ਲੋਕਾਂ ਦਾ ਹੱਕ ਜਿਹੜਾ ਦੱਬੀ ਬੈਠੇ ਆ। ਅਸੀਂ ਲੜਾਈਆਂ ਪੰਜਾਬ ਦੀਆਂ ਹੋਰ ਲੜਨਾ ਚਾਹੁੰਦੇ ਆ। ਰੇਤੇ ਦੀ ਲੜਾਈ, ਬਜਰੀ ਦੀ ਲੜਾਈ, ਜਿਹੜੇ ਇੱਥੇ ਕ੍ਰੈਸ਼ਰ ਬੰਦ ਪਏ ਆ, ਰੇਤੇ ਦੀਆਂ ਖੱਡਾਂ ਬੰਦ ਪਈਆਂ। ਹਿਮਾਚਲ ਸਾਡੇ ਪੰਜਾਬ 'ਚ ਬਿਜ਼ਨਸ ਕਰ ਰਿਹਾ 300 ਕਰੋੜ ਦਾ ਤਕਰੀਬਨ ਤਕਰੀਬਨ, ਜੋ ਬੁੱਧੀਜੀਵੀ ਦੱਸ ਰਿਹਾ ਕਿ 300 ਕਰੋੜ ਦਾ ਇੱਕ ਮਹੀਨੇ 'ਚ ਵਪਾਰ ਹੋ ਰਿਹਾ ਤੇ ਸਾਡੇ ਕ੍ਰੈਸ਼ਰ, ਸਾਡੀਆਂ ਖੱਡਾਂ ਇੱਥੇ ਬੰਦ ਕੀਤੀਆਂ ਪਈਆਂ। ਕੁਦਰਤ ਦੀ ਚੀਜ਼ ਰੇਤਾ ਕੱਢ ਕੇ ਲੋਕਾਂ ਤੱਕ ਸਪਲਾਈ ਨਹੀਂ ਹੋ ਰਿਹਾ। 40-40 ਹਜ਼ਾਰ ਦਾ ਟਿੱਪਰ ਲੋਕ ਲੈਣ ਨੂੰ ਮਜਬੂਰ ਆ। ਅਸੀਂ ਉਹ ਲੜਾਈ ਲੜਨਾ ਚਾਹੁੰਦੇ ਆ। ਜਿੰਨਾ ਪੰਜਾਬ ਸਿਰ ਕਰਜ਼ਾ ਹੈ, ਤਕਰੀਬਨ 3000 ਕਰੋੜ ਦੇ ਤਕਰੀਬਨ ਤਕਰੀਬਨ ਕਰਜ਼ਾ ਹੈ। ਔਰ ਇੰਨਾ ਹੀ 3000 ਕਰੋੜ ਦੇ ਕਰੀਬ, 3000 ਕਰੋੜ ਤੋਂ ਵੀ ਵੱਧ ਦਾ ਜਿਹੜਾ ਕਰਜ਼ਾ 3 ਲੱਖ ਕਰੋੜ ਦਾ, ਮੈਂ ਮਾਫੀ ਚਾਹੁੰਦਾ, 3 ਲੱਖ ਕਰੋੜ ਦਾ ਜਿਹੜਾ ਕਰਜ਼ਾ ਵਾ, ਉਹ ਇੰਨਾ ਹੀ ਟਰੈਵਲ ਏਜੰਟ ਲੋਕਾਂ ਦਾ ਦੱਬੀ ਬੈਠੇ ਆ। ਲੋਕਾਂ ਦਾ ਘਾਣ ਹੋ ਰਿਹਾ ਵਿਦੇਸ਼ ਜਾਣ 'ਚ, ਤੇ ਪੰਜਾਬ ਸਰਕਾਰ ਕਹਿ ਰਹੀ ਸੀ ਕਿ ਵਿਦੇਸ਼ੀ ਬੰਦੇ ਇੱਥੇ ਆ ਕੇ ਕੰਮ ਕਰਨਗੇ ਬੇਸ਼ਰਤੇ। ਜਦੋਂ ਦੀ ਪੰਜਾਬ ਸਰਕਾਰ ਆਹ ਜਿਹੜੀ ਭਗਵੰਤ ਮਾਨ ਦੀ ਸਰਕਾਰ ਆਈ ਆ, ਤਕਰੀਬਨ 5 ਲੱਖ ਬੰਦਾ ਪੰਜਾਬ 'ਚੋਂ ਪਲਾਇਨ ਕਰ ਗਿਆ, ਪਿੰਡਾਂ ਦੇ ਪਿੰਡ ਖਾਲੀ ਹੋ ਰਹੇ ਆ। ਇਹਦੇ ਬਾਰੇ ਅਸੀਂ ਲੜਾਈਆਂ ਲੜਨਾ ਚਾਹੁੰਦੇ ਹਾਂ, ਪਰ ਸਾਨੂੰ ਇਹ ਫਗਵਾੜਾ ਮਿਲ ਤੋਂ ਕੋਈ ਵਿਹਲਾ ਕਰੇਗਾ ਤਾਂ ਅਸੀਂ ਉਧਰ ਨੂੰ ਹੋਵਾਂਗੇ। ਏਜੰਟਾਂ ਤੋਂ ਲੋਕਾਂ ਦੀ ਲੁੱਟ ਨੂੰ ਬਚਾਵਾਂਗੇ। ਜਿਹੜਾ ਮਾਈਨਿੰਗ ਦਾ ਹਜੇ ਤੱਕ ਰੌਲਾ ਵੀ ਤੀਜੀ ਸਰਕਾਰ ਆ ਗਈ, ਇਹਨਾਂ ਤੋਂ ਮਾਈਨਿੰਗ ਸੈੱਟ ਨਹੀਂ ਹੋਈ। 700 ਕਿਲੋਮੀਟਰ ਦਰਿਆ ਪੰਜਾਬ ਦੀ ਹਿੱਕ ਤੋਂ ਲੰਘਦਾ। 1 ਕਿਲੋਮੀਟਰ ਇੱਕ ਦਰਿਆ ਨੂੰ ਜੇ ਪੱਟ ਲਈਏ ਸਫਾਈ ਦੇ ਤੌਰ ਤੇ, ਤੇ ਪੂਰੇ ਸਾਲ ਦਾ ਰੇਤਾ ਸਰਪਲਸ ਪੂਰੇ ਸੂਬੇ 'ਚ ਹੋ ਜਾਏਗਾ ਤੇ 700 ਸਾਲ ਬਾਅਦ ਉਹਦੀ ਵਾਰੀ ਆਏਗੀ। ਪਰ ਸਾਡੇ ਕੋਲ ਕੋਈ ਮਾਈਨਿੰਗ ਦੀ ਹਜੇ ਤੱਕ ਸਟਰੋਂਗ ਪਾਲਿਸੀ ਨਹੀਂ ਜਿਹਦੇ ਨਾਲ ਖਜ਼ਾਨਾ ਭਰਿਆ ਜਾਵੇ। 20-20 ਹਜ਼ਾਰ ਦਾ ਇੱਥੇ ਟਿੱਪਰ ਮਿਲੇ, ਅੱਜ ਟਿੱਪਰ 40,000 ਦਾ ਤੇ ਇਹਦਾ ਵਪਾਰ ਹਿਮਾਚਲ ਕਰ ਰਿਹਾ।
ਤੇ ਇੱਕ ਪ੍ਰਸ਼ਾਸਨ ਨਾਲ ਅੱਜ ਤੁਹਾਡੀ ਸਵੇਰੇ ਮੀਟਿੰਗ ਵੀ ਹੋਈ ਆ, ਉਹਦੇ 'ਚ ਕੀ ਸਿੱਟਾ ਨਿਕਲਿਆ ਸਰ?
ਸਿੱਟਾ ਕੋਈ ਨਹੀਂ ਨਿਕਲਿਆ, ਬੇਸਿੱਟਾ ਮੀਟਿੰਗ ਰਹੀ ਹੈ। ਪ੍ਰਸ਼ਾਸਨ ਆਪਣੀ ਜਗ੍ਹਾ ਠੀਕ ਹੈ, ਕਿਉਂਕਿ ਜਿੰਨਾ ਚਿਰ ਚੀਫ ਸੈਕਟਰੀ, FCR ਤੇ ਖੇਤੀਬਾੜੀ ਮੰਤਰੀ ਇਹਦੇ ਵਿੱਚ ਫੁੱਲੀ ਇਨਵੋਲਵ ਨਹੀਂ ਹੁੰਦੇ, ਇਹ ਮਸਲੇ ਦਾ ਹੱਲ ਨਹੀਂ ਨਿਕਲਣਾ। DC ਸਾਹਿਬ ਦੀਆਂ ਮਜਬੂਰੀਆਂ ਨੇ, SDM ਸਾਹਿਬ ਦੀਆਂ ਮਜਬੂਰੀਆਂ ਨੇ, SP ਸਾਹਿਬ ਦੀਆਂ ਮਜਬੂਰੀਆਂ ਨੇ। ਉਹਨਾਂ ਨੇ ਲੋਕਲ ਜਿਹੜਾ ਇੱਥੇ ਦਾ ਮਾਹੌਲ ਸਾਂਭਣਾ ਹੁੰਦਾ, ਟਕਰਾਅ ਸਾਡਾ ਬਣ ਜਾਂਦਾ ਕਿਸਾਨਾਂ ਦਾ ਤੇ ਪ੍ਰਸ਼ਾਸਨ ਦਾ, ਤੇ ਜਿਹੜੇ ਉੱਚ ਅਧਿਕਾਰੀ ਨੇ ਉਹ ਪਤਾ ਨਹੀਂ ਕਿਹਦੇ ਨਾਲ ਕਿਹੜਾ ਹੱਥ ਮਿਲਾ ਕੇ ਤੇ ਦਫ਼ਤਰਾਂ ਦੇ ਵਿੱਚ ਚਟਕਿਲੀਆਂ ਲਾਉਂਦੇ ਨੇ। ਇਸ ਧਰਨੇ ਦੇ ਉੱਤੇ ਰਾਜਨੀਤੀ ਹੋ ਰਹੀ ਹੈ, ਜੋ ਸਾਨੂੰ ਲੱਗ ਰਿਹਾ ਕੋਈ ਵੀ ਸੁਣਵਾਈ ਜਿਹੜੀ ਹੈ ਕਿਸਾਨਾਂ ਦੀ ਇਹ ਸਰਕਾਰ ਵੱਲੋਂ ਨਹੀਂ ਹੋ ਰਹੀ।